ਰਾਧਾ ਸੁਆਮੀ। ਅੱਜ 8 ਦਸੰਬਰ ਨੂੰ ਜਿਹੜੀ ਇੱਕ ਐਗਜੀਬਿਸ਼ਨ ਲਗਾਈ ਗਈ ਹੈ ਰਾਧਾ ਸੁਆਮੀ ਸਤਸੰਗ ਦਿਆਲਬਾਗ ਵੱਲੋਂ। ਇਹ ਐਗਜੀਬਿਸ਼ਨ ਜਿਹੜੀ ਹੈ, ਇਹ ਲਗਾਈ ਗਈ ਹੈ ਕਿ ਜਿਹੜਾ ਸਾਡੇ ਦਿਆਲਬਾਗ ਸਤਸੰਗ 'ਚ ਸਤਸੰਗੀ ਸੇਵਾ ਕਰਕੇ ਸਮਾਨ ਬਣਾਉਂਦੇ ਨੇ, ਇਹ ਉਹਦੇ ਵਾਸਤੇ ਲੋਕਾਂ ਨੂੰ ਦੱਸਣ ਵਾਸਤੇ ਬਣਾਈ ਗਈ ਹੈ ਕਿ ਆਪਾਂ ਕਿੱਦਾਂ ਸਸਤਾ ਸਮਾਨ ਆਮ ਜਨਤਾ ਤੱਕ ਪ੍ਰੋਵਾਈਡ ਕਰਾ ਸਕਦੇ ਹਾਂ। ਇਹਦੇ 'ਚ ਜੋ ਵੀ ਸਮਾਨ ਬਣਿਆ ਹੈ, ਬੈੱਡ ਸ਼ੀਟ, ਰੁਮਾਲ, ਸਾਬਣ, ਮਤਲਬ ਕਿ ਘਰ ਘਰੇਲੂ ਵਰਤੋਂ ਦੀਆਂ ਹਰ ਇੱਕ ਚੀਜ਼ਾਂ ਅਸੀਂ ਅੱਜ ਲਾਈਆਂ ਨੇ। ਉਹ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੱਗੀਆਂ ਨੇ, ਜਿੱਦਾਂ ਰੁੜਕੀ, ਬੰਬੇ, ਔਰ ਇਹ ਸਾਡੇ ਯੂਨਿਟ ਲੱਗੇ ਨੇ ਅੰਮ੍ਰਿਤਸਰ, ਲੁਧਿਆਣਾ, ਤੋਂ ਉਹ ਸਾਰੀਆਂ ਜਗ੍ਹਾ ਤੋਂ ਅੱਜ ਇੱਥੇ ਇੱਕ ਸੇਲ ਲੱਗੀ ਹੈ ਜਿਹੜੀ ਨੋ ਪ੍ਰੋਫਿਟ ਨੋ ਲੋਸ ਤੇ ਲੱਗੀ ਹੈ। ਜਿਹੜਾ ਸਮਾਨ ਬਣਾਇਆ, ਇਹ ਵੀ ਸਾਡੇ ਸਤਸੰਗੀਆਂ ਨੇ ਫ੍ਰੀ ਆਫ ਕੋਸਟ, ਯਾਨੀ ਕਿ ਸੇਵਾ ਦੇ ਵਿੱਚ ਬਣਾਇਆ। ਉਹ ਬਣਾਉਣ ਲਈ ਉਹਨਾਂ ਨੇ ਕੋਈ ਪੇ ਨਹੀਂ ਕੀਤੀ। ਔਰ ਇੱਕ ਐਗਜ਼ਾਮਪਲ ਸਾਬਤ ਕਰਨ ਡਏ ਹਾਂ ਕਿ ਅਸੀਂ ਆਮ ਜਨਤਾ ਨੂੰ ਸਸਤਾ ਸਮਾਨ ਤੇ ਵਧੀਆ ਸਮਾਨ ਕਿੱਦਾਂ ਦੇ ਸਕਦੇ ਹਾਂ। ਤੇ ਸਾਡਾ ਸਮਾਨ ਕਾਫੀ ਲੋਕ ਪਸੰਦ ਕਰ ਰਹੇ ਆ, ਬਹੁਤ ਹੁੰਗਾਰਾ ਮਿਲ ਰਿਹਾ, ਸਾਰੇ ਲੋਕ ਕਾਫੀ ਆਏ ਨੇ, ਤੁਸੀਂ ਦੇਖ ਹੀ ਲਿਆ। ਤੋ ਹਜ਼ੂਰ ਰਾਧਾ ਸੁਆਮੀ ਦਿਆਲ ਅੱਗੇ ਪ੍ਰਾਰਥਨਾ ਹੈ ਕਿ ਸਾਨੂੰ ਸਾਰਿਆਂ ਨੂੰ ਸੇਵਾ ਕਰਨ ਦਾ ਵਾਰ-ਵਾਰ ਮੌਕਾ ਮਿਲੇ।
ਸਰ, ਇਹ ਜਿਹੜਾ ਐਗਜੀਬਿਸ਼ਨ ਲਗਾਇਆ ਗਿਆ, ਕਦੋਂ ਕਦੋਂ ਲਗਾਇਆ ਜਾਂਦਾ ਹੈ?
ਸਰ, ਇੱਕ ਬ੍ਰਾਂਚ 'ਚ, ਡਿਫਰੈਂਟ ਡਿਫਰੈਂਟ ਬ੍ਰਾਂਚਾਂ 'ਚ ਲੱਗਦਾ। ਇੱਕ ਬ੍ਰਾਂਚ ਅਸੀਂ ਸਾਲ 'ਚ ਇੱਕ ਵਾਰੀ ਲਗਾ ਸਕਦੇ ਹਾਂ ਔਰ ਇਹਦੇ ਵਿੱਚ ਸਤਸੰਗੀ ਜਿਹੜੀ ਆ ਜੋ ਸੇਲ ਹੋਣੀ ਆ, ਉਹ 'ਚ ਸਤਸੰਗੀ ਕੋਈ ਖਰੀਦੇਗਾ ਨਹੀਂ, ਸਾਰਾ ਨੌਨ ਸਤਸੰਗੀ ਬੰਦਿਆਂ ਲਈ। ਨੌਨ ਸਤਸੰਗੀ ਦਾ ਮਤਲਬ ਕਿ ਜਿਹੜੇ ਸਤਸੰਗੀ ਆਮ ਜਨਤਾ ਜਿਹੜੇ ਸਾਡੇ ਸਤਸੰਗ ਨਾਲ ਜੁੜੇ ਨਹੀਂ ਆ, ਉਹਨਾਂ ਨੂੰ ਦੱਸਣ ਵਾਸਤੇ ਇਹ ਲਗਾਇਆ ਗਿਆ।
ਪਹਿਲੇ ਤਾਂ ਮੈਂ thanks ਕਰਾਂਗਾ ਜਿਹੜੇ ਸਾਡੇ ਅੱਜ ਦੇ ਗੈਸਟ ਸੀ, ਚੇਅਰਮੈਨ ਸ਼੍ਰੀ ਕੁਲਦੀਪ ਸੈਣੀ ਜੀ, ਸਰਾਂਸ਼ ਇੰਟਰਨੈਸ਼ਨਲ ਸਕੂਲ ਤੋਂ, ਤੇ ਉਹਨਾਂ ਨੇ ਵੀ ਕਾਫੀ ਕੁਝ ਉਹਨਾਂ ਨੂੰ ਅੱਛਾ ਲੱਗਿਆ। ਅੱਜ ਸਾਡੇ ਸੀਨੀਅਰ ਸਤਸੰਗੀ ਨੇ ਨਾਲ ਬੈਠੇ ਆ ਤੇ ਕਾਫੀ ਅੱਛਾ ਐਕਸਪੀਰੀਅੰਸ ਸ਼ੇਅਰ ਹੋਇਆ। ਉਹਨਾਂ ਨੂੰ ਕਾਫੀ ਅੱਛਾ ਲੱਗਿਆ ਕਿ ਇੱਕ ਸੰਸਥਾ ਜਿਹੜੀ ਇੱਕ ਧਾਰਮਿਕ ਤੋਂ ਇਲਾਵਾ ਔਰ ਬਾਕੀ ਡਿਫਰੈਂਟ ਡਿਫਰੈਂਟ ਫੀਲਡ 'ਚ ਕੰਮ ਕਰ ਰਿਹਾ, ਜਿੰਨਾ ਕਿ ਉਹਨਾਂ ਨੂੰ ਅੱਜ ਤੱਕ ਨਹੀਂ ਸੀ ਪਤਾ, ਕਿ ਉਹਨਾਂ ਨੂੰ ਅੱਜ ਇਹ ਵੀ ਅੱਛਾ ਲੱਗਿਆ ਕਿ ਇੱਕ ਡਿਫਰੈਂਟ ਡਿਫਰੈਂਟ ਹੁੰਦੀ ਇੰਡਸਟਰੀ ਹੈ, ਜਿੱਥੋਂ ਤੋਂ ਉਹ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਬਣਾ ਕੇ ਆਮ ਪਬਲਿਕ ਤੋਂ ਸਰਵ ਕਰਦੇ ਆ ਉਹਨੂੰ ਨੋ ਪ੍ਰੋਫਿਟ ਔਰ ਨੋ ਲੋਸ ਤੇ, ਜਿਹੜਾ ਕਿ ਇੱਕ ਜਿਹੜਾ ਮਿਡਲ ਕਲਾਸ ਜਾਂ ਲੋ ਕਲਾਸ ਫੈਮਿਲੀ ਵਾਲਾ ਬੰਦਾ, ਉਹਦੇ ਲਈ ਬੜਾ ਹੀ ਫਾਇਦਾ ਕਿ ਉਹਨੂੰ ਲੋ ਕੋਸਟ ਤੇ ਆਪਾਂ ਇੱਕ ਅੱਛੇ ਪ੍ਰੋਡਕਟ ਪ੍ਰੋਵਾਈਡ ਕਰ ਰਹੇ ਹਾਂ। ਤੇ ਪਿਛਲੇ ਸਾਲ, ਆਪਾਂ ਹਰ ਸਾਲ ਹੀ ਲਗਾ ਰਹੇ ਹਾਂ, ਔਰ ਪਿਛਲੇ ਸਾਲ ਵੀ ਇਹਦਾ ਕਾਫੀ ਅੱਛਾ ਰਿਸਪੌਂਸ ਸੀ ਔਰ ਇਸ ਸਾਲ ਪਹਿਲੇ ਨਾਲੋਂ ਵੀ ਜ਼ਿਆਦਾ ਰਿਸਪੌਂਸ ਮਿਲ ਰਿਹਾ।
ਤੁਸੀਂ ਅੱਜ ਇੱਥੇ ਐਜ਼ ਅ ਗੈਸਟ ਆਏ ਹੋ, ਕਿਵੇਂ ਦਾ ਲੱਗਿਆ ਐਕਸਪੀਰੀਅੰਸ ਇੱਥੋਂ ਦਾ, ਇਹ ਜਿਹੜਾ ਕਰਵਾਇਆ ਗਿਆ ਪ੍ਰੋਗਰਾਮ?
ਪਹਿਲਾਂ ਤਾਂ ਮੈਂ ਤੁਹਾਡੇ ਵਾਸ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਇੱਥੇ ਸਾਡੀ ਐਗਜ਼ੀਬਿਸ਼ਨ ਤੇ ਪਹੁੰਚੇ। ਮੈਂ ਇੱਥੇ ਆਇਆ, ਮੈਨੂੰ ਬਹੁਤ ਚੰਗਾ ਲੱਗਾ ਕਿ ਰਾਧਾ ਸੁਆਮੀ ਸਤਸੰਗ ਘਰ ਦਿਆਲਬਾਗ ਵੱਲੋਂ ਲਗਾਈ ਗਈ ਜਿਹੜੀ ਐਗਜ਼ੀਬਿਸ਼ਨ ਹੈ, ਇਹ ਲੋਕ ਹਿੱਤ ਲਈ ਲਵਾਈ ਹੈ, ਪਬਲਿਕ ਹਿੱਤ ਲਈ ਲਵਾਈ ਹੈ, ਇਹਨਾਂ ਦੇ ਆਪਣੇ ਹਿੱਤ ਲਈ ਨਹੀਂ। ਇਹਨਾਂ ਨੇ ਜਿਹੜੇ ਵੀ ਇਹ ਪ੍ਰੋਡਕਟ ਤਿਆਰ ਕੀਤੇ ਆ ਡੇਰਾ ਦਿਆਲਬਾਗ ਵੱਲੋਂ, ਉਹ ਸਾਰੇ ਹੀ ਬਹੁਤ ਹੀ ਘੱਟ ਕੀਮਤ 'ਤੇ ਇੱਥੇ ਦੇ ਰਹੇ ਨੇ। ਜਿਹਦੀ ਕੀਮਤ 50 ਰੁਪਏ ਦੀ ਆ, ਉਹ ਇੱਥੇ 20 ਰੁਪਏ 'ਚ ਦੇ ਰਹੇ ਆ। ਇਹਦੇ ਵਿੱਚ ਕੋਈ ਪ੍ਰੋਫਿਟ ਨਹੀਂ ਲਾ ਰਹੇ, ਨੋ ਪ੍ਰੋਫਿਟ ਨੋ ਲਾਸ ਦੇ ਰਹੇ। ਔਰ ਇਹ ਸੰਸਥਾ ਜਿਹੜੀ ਹੈ, ਧਾਰਮਿਕ ਤੋਂ ਇਲਾਵਾ, ਹੋਰ ਧਾਰਮਿਕ ਗਿਆਨ ਦੇਣ ਤੋਂ ਇਲਾਵਾ ਇਹ ਹੋਰ ਵੀ ਬੜੇ ਪ੍ਰੋਡਕਟ ਜਿਹੜੇ ਕਿ ਲੋਕਾਂ ਦੇ ਹਿੱਤ ਦੇ ਲਈ ਵਰਤੇ ਜਾਂਦੇ ਆ, ਉਹ ਦੇ ਰਹੇ ਆ। ਐਜੂਕੇਸ਼ਨ ਦੇ ਰਹੇ ਆ, ਬਹੁਤ ਐਜੂਕੇਸ਼ਨ ਇੰਸਟੀਟਿਊਸ਼ਨ ਹੈ ਜਿਹੜੇ ਕਿ ਇਸ ਦਿਆਲਬਾਗ ਵੱਲੋਂ ਯੂਨੀਵਰਸਿਟੀਆਂ ਨੇ, ਹੋਰ ਕਈ ਇੰਸਟੀਟਿਊਸ਼ਨ ਨੇ ਜਿਹੜੇ ਲੋਕਾਂ ਨੂੰ ਐਜੂਕੇਸ਼ਨ ਦੇ ਕੇ ਔਰ ਉਹਨਾਂ ਨੂੰ ਨੌਕਰੀਆਂ ਵੀ ਪ੍ਰੋਵਾਈਡ ਕਰਾ ਰਹੇ ਨੇ। ਜਿੱਦਾਂ ਕਿ ਮੈਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਜਿੰਨੇ ਵੀ ਸਾਡੇ ਇੱਥੇ ਇੰਸਟੀਟਿਊਸ਼ਨ ਆ, ਪਹਿਲਾਂ ਤਾਂ ਆਪਾਂ ਐਜੂਕੇਸ਼ਨ ਦਿੰਦੇ ਹਾਂ, ਫਿਰ ਉਹਨਾਂ ਦੀ ਨੌਕਰੀ ਦਾ ਪ੍ਰਬੰਧ ਵੀ ਕਰਨੇ ਹਾਂ ਔਰ ਇੰਪਲਾਇਮੈਂਟ ਵੀ ਦੇ ਰਹੇ ਹਾਂ। ਇਹ ਬੜਾ ਤਗੜਾ ਉਪਰਾਲਾ ਹੈ ਇਸ ਦਿਆਲਬਾਗ ਸਤਸੰਗ ਘਰ ਵੱਲੋਂ। ਤੇ ਮੈਂ ਅੱਜ ਬਹੁਤ ਮੈਨੂੰ ਚੰਗਾ ਲੱਗਾ ਕਿ ਇਸ ਤਰ੍ਹਾਂ ਦੀ ਐਗਜ਼ੀਬਿਸ਼ਨਾਂ ਨਾਲ ਲੋਕਾਂ ਦੇ ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਜ਼ਿਆਦਾ ਪੈਸੇ ਖਰਚ ਨਹੀਂ ਕਰ ਸਕਦੇ, ਅੱਜ ਇੱਥੋਂ ਚੀਜ਼ ਸਮਾਨ ਲੈ ਕੇ ਜਾਣਗੇ। ਮੈਂ ਇਹਨਾਂ ਚੀਜ਼ਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਇਹਨਾਂ ਦਾ ਅੱਜ ਮੈਨੂੰ ਇਹਨਾਂ ਨਾਲ ਸਤਸੰਗ ਘਰ ਨਾਲ ਜਿਹੜੇ ਜੁੜੇ ਹੋਏ ਨੇ, ਇਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਔਰ ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਆਪਾਂ ਗੱਲਾਂ ਕੀਤੀਆਂ ਨੇ, ਉਹ ਬਹੁਤ ਚੰਗਾ ਲੱਗਾ। ਬਹੁਤ ਬਹੁਤ ਇਹਨਾਂ ਸਾਰਿਆਂ ਦਾ ਧੰਨਵਾਦ।